ਹਾਂ ਵੀ ਮਿੱਤਰੋ, ਆ ਵੀ ਮੈਚ ਸਿਰਾ ਲੱਗਿਆ। ਉਧਰੋਂ ਟਾਰਜਨ, ਫਿਰ ਉਧਰੋਂ ਏਕਮ ਫਤਿਹਪੁਰੀਆ, ਸਿਰਾ ਹੋਈ ਗਿਆ ਰਾਜਾ ਬੱਦਰੀ ਵਾਲਾ। ਇਹ ਮੈਚ ਦੇਖਣ ਵਾਲਾ, ਮੋਟਰਸਾਈਕਲਾਂ ਦੀ ਹਾਰ ਜਿੱਤ ਸੀ। ਮੋਟਰਸਾਈਕਲ ਕੌਣ ਲੈ ਜਾਂਦਾ, ਪੂਰਾ ਜ਼ੋਰ ਲਾਇਆ ਗੱਭਰੂਆਂ ਨੂੰ। ਆਜੋ ਫਿਰ ਕਰਦੇ ਆ ਇਹ ਮੈਚ ਸਟਾਰਟ।
ਕਰਕੇ ਬੋਲੇ ਸੋ ਨਿਹਾਲ। ਸ੍ਰੀ ਅਕਾਲ। ਆਇਆ ਵੀ ਵਰਿੰਦਰਾ, ਬਾਜ ਆ ਗਿਆ।
ਮਾਨ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ। ਚਾਰ ਖਿਡਾਰੀਆਂ ਦੇ ਵਿੱਚੋਂ ਰਤਨਗੜ੍ਹੀਆ ਸੋਢੀ ਹੈ, ਕਾਲਵਾ ਦਾ ਹਰਪਾਲ, ਨਾਲ ਸ਼ੀਤਾ ਬਲੇਰ, ਛੋਟਾ ਗੁਰਦਿੱਤ, ਹੋ ਜਾਗਾ ਗੁਰਦਿੱਤ। ਏ ਬੱਲੇ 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 ਬੱਲੇ, ਪਹਿਲੀ ਰੇਡ ਪੈਂਦੀ ਹੋਈ ਤੇ ਸਾਹਮਣੇ ਪੁਆਇੰਟ।
ਕੇ ਤੌਰ ਤੇ ਪੁੱਜੇ ਹੋਏ ਹੈ, ਸਾਰਿਆਂ ਦਾ ਸਤਿਕਾਰ ਵੱਡਾ ਹੈ। ਆ ਅਜੇ ਕਾਲਮਾ ਦੇ ਮਿੱਤਰੋ, ਇੱਕ ਪਾਸੇ ਕਹਿੰਦੇ ਲਵਲੀ ਵੇਰੇ ਦਾ ਔਰ ਦੂਜੇ ਪਾਸੇ ਸੁੱਖ ਭੰਗਾਲੇ ਦਾ ਆ ਏਕਮ ਹੈ, ਪਰ ਸਾਹਮਣੇ ਫੈਸਲਾ ਹੋ ਗਿਆ। ਪਹਿਲਾ ਜੀ ਮਹਾਵੀਰ ਸਰਪੰਚ ਹੈ, ਕਾਰਜ ਸਰਪੰਚ ਹੋਣੀ ਹੈ, ਸਰਰਾਜ ਅਖਵਾਲ ਉਹਨਾਂ ਦਾ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇੱਕ ਪਾਸੇ ਕਹਿੰਦੇ ਕਾਲਮਾ ਵਾਲਾ ਹਰਪਾਲ ਹੈ।
ਕਾਲਾ ਬੰਨ ਨੂੰ ਮਾਣ ਹੈ, ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਚਾਰ ਖਿਡਾਰੀ ਨੇ, ਸੁੱਖ ਭੰਗਾਲੇ ਵਾਲਾ ਆ ਫਤਾਹਪੁਰੀਆ, ਫਤਾਹਪੁਰੀਆ ਏਕਮ ਕੋਸ਼ਿਸ਼ ਕਰਦਾ ਹੈ। ਜਸਕਰਨ ਸਿੰਘ ਢਿੱਲੋਂ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲੇ ਦੇ ਵੱਡੇ ਟੂਰਨਾਮੈਂਟ ਤੋਂ ਜ਼ਿੰਦਗੀ ਦਾ ਪਹਿਲਾ ਮੋਟਰ ਕਬੱਡੀ ਪਾ ਰਿਹਾ ਹੈ। ਜਲਾਲ ਸਾਹਿਬ ਜੀ ਸੁਰਤ ਕਰਨਗੇ।
ਆ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਲਵ ਬਲੇਰ ਹੈ, ਲਵ ਬਲੇਰ, ਲਵ ਬਲੇਰ ਔਰ ਸਾਹਮਣੇ ਜਰਮਨਜੀਤ ਸਿੰਘ ਲੱਡਾ। ਲੈ ਵੀ ਰਾਜਿਆ, ਤੇਰੇ ਤਿੰਨ ਜੱਫੇ। ਗੁਰਪ੍ਰਤਾਪ ਪੰਨੂ ਸਾਡਾ ਵੀਰ, 5000 ਦਾ ਐਲਾਨ ਹੋ ਗਿਆ, ਇਹ ਮਾਇਆ ਵੱਧ ਸਕਦੀ ਹੈ। ਆਓ ਇੱਕ ਪਾਸੇ ਕਹਿੰਦੇ ਲਵਲੀ ਵੇਰੇ ਦਾ ਤੇ ਸਾਡੇ ਵੀਰ ਨੇ, ਉਹ ਕਹਿੰਦੇ ਵੀ 5000 ਰੁਪਇਆ ਆਪਾਂ ਦੇਵਾਂਗੇ ਜੱਗੂ ਦੀਆਂ ਤਿੰਨ ਕਬੱਡੀਆਂ ਦਾ। ਲਓ ਸਾਹਮਣੇ ਆ ਨੌਜਵਾਨ ਇਸ ਵੇਲੇ ਹਰਸ਼ ਹੈ, ਅਮੀਰਪੁਰ ਪਿੰਡ ਮੇਰੇ ਮਿੱਤਰੋ, ਇਸ ਵੇਲੇ ਵਧਿਆ ਹੋਇਆ ਰੇਡ ਪਾਉਣ ਦੇ ਲਈ ਬ੍ਰਹਮਪੁਰੇ ਦੇ 13ਵੇਂ ਮੇਲੇ ਦਾ ਫਾਈਨਲ ਮੈਚ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਇਹ 13ਵਾਂ ਫਾਈਨਲ ਹੋਣਾ ਹੈ। ਆਓ ਸਾਹਮਣੇ ਇੱਕ ਪਾਸੇ ਹਰਸ਼ ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ। ਆ ਟਾਰਜਨ, ਆ ਟਾਰਜਨ, ਆ ਟਾਰਜਨ, ਆ ਟਾਰਜਨ, ਬੱਲੇ ਦੇ ਵਿੱਚ ਭਾਈ ਕਹਿੰਦੇ ਵਿਆਹ ਹੋਇਆ ਹੈ ਔਰ ਇਸ ਨਗਰ ਦਾ ਜਵਾਈ ਭਾਈ ਹੈ, ਇਹ ਵੱਡੀ ਗੱਲ ਆ। ਔਰ ਨਹੀਂ ਤੇ ਬੰਦੇ ਰੇਸ਼ਮਾ ਸੰਗ ਜਾਂਦੇ ਆ ਯਾਰ ਵੀ ਮੈਂ ਨਹੀਂ ਖੇਡਣਾ ਜਾਂ ਇਦਾਂ ਨਹੀਂ, ਪਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਹਰਪਾਲ ਕਾਲਮਾ ਦਾ, ਸੀਤਾ ਬਲੇਰ ਦਾ ਔਰ ਟਾਰਜਨ ਤੇ ਨਾਲ ਸੋਢੀ ਖੜ ਕੇ ਕੰਨੀਆਂ ਤੇ। ਬੱਲੇ ਬੱਲੇ, ਫੜੂ ਗੁੱਟ ਲਾਊ ਕੈਂਚੀ ਆਊ ਸਵਾਦ, ਦੁਨੀਆ ਆਨੰਦ ਬਣ ਜੂ।
ਜੀ ਹਰਪਾਲ ਨੇ ਜੱਫਾ ਲਾ ਦਿੱਤਾ ਤੇ ਹਰਖਮਾਣੇ ਵਾਲਾ ਕਬੱਡੀ ਪਾਉਣ ਦੇ ਲਈ ਵਧ ਗਿਆ। ਰਾਜਾ ਹੋਰ ਤਗੜਾ ਵੀ ਨੌਜਵਾਨ ਹੈ, ਮੋਟਰਸਾਈਕਲ ਦਿੱਤੇ ਜਾਣੇ ਆ। ਭੰਗਾਲੇ ਵਾਲਾ ਸੁੱਖ ਫਰਦੀਪੁਰੀ ਗੋਪੀ ਦੀ ਖੇਡ ਕਰਾ ਗੱਡੀਆਂ ਖੇਡਦੇ ਨੇ ਜੋ ਕੌਡੀ ਤੇ ਕਪੂਰਥਲਾ ਚੀਜ਼ਾਂ ਨਹੀਂ ਕਿ ਦੋ, ਕੌਡੀ ਤੇ ਕਪੂਰਥਲਾ।
ਜੀਜਾ ਨੂੰ ਕੀ ਦੋ 5000 ਜੀ ਮੇਰੇ ਵੀਰੋ, ਉਹਨਾਂ ਵੱਲੋਂ ਅੱਜ ਮਾਨ ਸਨਮਾਨ ਮੋਟਰਸਾਈਕਲ ਦੇ ਨਾਲ ਬੈਸਟ ਰੇਡਰ ਵਾਲਾ ਦਿੱਤਾ ਜਾਣਾ ਹੈ। ਜਰਾਵਰ ਵੀ ਪੁੱਜਾ ਹੋਇਆ ਹੈ, ਕਿਆ ਬਾਤ ਹੈ, ਮਾਹੌਲ ਬਣਿਆ ਹੋਇਆ ਹੈ। ਆਓ ਜੀ ਕੰਗ ਜੀ ਕਹਿੰਦੇ ਵੀ ਗੁਰਪ੍ਰਤਾਪ ਪੰਨੂ ਹੋਣਾ ਵੱਲੋਂ 5000 ਰੁਪਇਆ ਜਿਹੜਾ ਇਹ ਮਾਇਆ ਦੇ ਦਿਓ, ਬਹੁਤ ਬਹੁਤ ਧੰਨਵਾਦ ਹੈ। ਤਿੰਨ ਜੱਫਿਆਂ ਦਾ। ਲਓ ਗੁਲਜ਼ਾਰੀ ਚੱਕ ਸਿਕੰਦਰ ਪਿੰਡ ਸੁਰ ਸਿੰਘ ਦਾ ਇਲਾਕਾ ਮੇਰੇ ਮਿੱਤਰੋ।
ਪੋਤਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਆ ਮੇਰੇ ਨਾਲ ਲਵਲੀ ਇਹ ਅੰਮ੍ਰਿਤਸਰੀਆ ਤੇ ਜਿਹੜੇ ਤਰਨਤਾਰਨ ਵਾਲਾ ਆ ਹੁੰਦੀ ਹੋਈ ਬੱਲੇ ਬੱਲੇ ਬ੍ਰਹਮਪੁਰੇ ਦੀ ਗਰਾਊਂਡ। ਇਹ ਕਬੱਡੀ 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 ਇੱਥੇ ਰੱਖ ਗੁਰਦਿੱਤ ਸਿੰਘ ਹੋਰ ਤਗੜਾ ਵੀ ਨੌਜਵਾਨ ਹੈ। ਆਖ ਕਾਲਵਾਂ ਦੇ ਹਰਪਾਲ ਨੂੰ ਔਰ ਰਤਨਗੜੀਆ ਸੋਢੀ ਆਉਣ
ਇਸ ਵੇਲੇ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਮੇਰੇ ਮਿੱਤਰੋ ਖਡੂਰ ਸਾਹਿਬ ਦੀ ਟੀਮ ਵੱਲੋਂ ਕਬੱਡੀ ਪਾ ਰਿਹਾ ਹੈ। ਜੀਤੇ ਚੀਮੇ ਦੀ, ਬਸਾ ਬ੍ਰਦਰ ਦੀ, ਕੁਲਵੰਤ ਸੁੰਦਰ ਦੀ, ਭਾਗਦੀਪ USA ਤੇ ਮਨਦੀਪ ਹੋਣਾ ਦੀ ਮੇਰੇ ਵੀਰੋ ਟੀਮ ਹੈ ਔਰ ਸਾਂਭੀ ਹੋਈ ਹੈ ਉਸਤਾਦਾਂ ਨੇ ਮੇਰੇ ਮਿੱਤਰੋ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਰਸ਼ ਅਮੀਪੁਰ ਦੀ ਧਰਤੀ ਹੈ, ਪਾਉਂਦਾ ਰੇਡ। ਆਹ ਫਿਰ ਵੇਖਣਾ ਵੀ ਇਸ ਵੇਲੇ ਸੋਢੀ ਜਿਹਦਾ ਵੱਡਾ ਮਾਨ ਸਨਮਾਨ ਚੱਬੇ ਦੇ ਮੇਲੇ ਤੇ ਹੋ
ਬਣਾ ਕੇ ਰੱਖੇ। ਆਹ ਮੁੰਡੇ ਦੇ ਕੋਲ ਕੈਨੇਡਾ ਦਾ ਮਲਟੀਪਲ ਵੀਜ਼ਾ 10 ਸਾਲ ਦਾ, ਪਰ ਕਬੱਡੀ ਨੂੰ ਇਸ਼ਕ ਕਰਕੇ ਬੈਠਾ ਹੈ। ਇਹ ਮੁੰਡਾ ਪੱਕੇ ਤੌਰ ਤੇ ਪੰਜਾਬ ਦੀ ਧਰਤੀ ਤੇ ਰਹਿੰਦਾ। ਹੁਣ ਦੇਖਾਂਗੇ ਪੈਂਦੀ ਹੋਈ ਰੇਡ, ਮੁਕਾਬਲਾ ਰਾਜੇ ਦੇ ਨਾਲ। ਆਹ ਪੱਧਰੀ ਵਾਲਾ ਰਾਜਾ ਕੋਸ਼ਿਸ਼ ਕਰਦਾ ਹੋਇਆ ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਜਿਹੜਾ ਦੇਖਾਂਗੇ ਇਹ
ਕੀਤਾ ਜਾਊਗਾ ਇਸ ਨੌਜਵਾਨ ਦਾ। ਆਹ ਸੈਦੋ ਵਾਲੀਏ ਜੱਗੂ ਦੀ ਦੂਜੀ ਰੇਡ ਹੈ, 5000 ਦੀ ਹੈ। ਗੁਰਪ੍ਰਤਾਪ ਸਿੰਘ ਜੀ ਪੰਨੂ ਵੱਲੋਂ ਮਾਨ ਸਨਮਾਨ ਕੀਤੇ ਜਾਣਗੇ। ਆਹ ਸਾਹਮਣੇ ਇਸ ਵੇਲੇ ਆਓ ਭੱਜ ਕੇ ਭੱਜ ਹਰਦੀਪ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਬ੍ਰਹਮਪੁਰੇ ਦੇ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ। ਆਓ ਭੱਜ ਗਿਆ ਗੁਰਾਂ ਦਾ 1.5 ਲੱਖ ਦਾ ਸਹਿਯੋਗ ਹੈ। ਜਰਮਨ ਸਾਡੇ ਜਗਰੂਪ ਸਿੰਘ ਜੀ ਜਰਮਨ, ਦਲਜੀਤ ਸਿੰਘ ਜੀ USA, Harjeet Singh ji ਤੇ ਨਾਲ ਗੁਰਭੇਜ USA, ਉਹਨਾਂ ਵੱਲੋਂ ਇੱਕ ਮੋਟਰਸਾਈਕਲ ਜਿਹੜਾ ਦਿੱਤਾ ਜਾਣਾ ਹੈ। ਪਰ ਸਾਹਮਣੇ ਵੇਖਦਾ ਵੀ ਇਸ ਵੇਲੇ ਸਕਾਰਪੀਓ ਗੱਡੀਆਂ ਦੇ ਨਾਲ ਮਾਨ ਸਨਮਾਨ ਜਿਹੜਾ ਹੈ ਉਹ ਜਲਾਲ ਦੇ ਵਿੱਚ ਬਖਸ਼ੇ ਜਾਣਗੇ। ਦੋ ਮਾਰੋ ਹੋਣਗੇ, ਲੱਖ 75 ਦੇ ਪ੍ਰਾਈਜ਼ ਹੋਣਗੇ, ਸਿਰੇ ਦੀਆਂ ਟੀਮਾਂ ਬੁਲਾਵਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਪੁੱਜੋ ਹੁਮ ਹਮਾ ਕੇ। ਆਓ ਸਾਹਮਣੇ ਵੇਖਦਾ
ਕਿ ਮਿੱਤਰਾਂ ਦੇ ਕਾਪੇ ਤੇ ਉਹੀ ਹੋਣੀ ਹੈ ਜਿਹੜੀ ਗੱਲ ਬਾਪ ਦੀ ਤੂੰ ਗੱਲ ਕਰਨੀ। ਰੁਪਿੰਦਰ ਜਲਾਲ ਵੱਡੇ ਭਰਾ ਵੱਲੋਂ, ਸਾਰੇ ਪਿੰਡ ਵਾਸੀਆਂ ਵੱਲੋਂ ਕਬੱਡੀ ਦੇ ਪ੍ਰੇਮੀਆਂ ਨੂੰ ਖੁੱਲੇ ਸੱਦੇ ਪੱਤਰ ਨੇ। ਇਧਰਲੀ ਸਾਈਡ ਦੇਖਾਂਗੇ ਪੁਆਇੰਟ ਕਿਹੜੇ ਮੱਲ ਨੇ ਜੋੜ ਦਿੱਤਾ ਹੈ। ਪੂਰਾ ਖਾਲਸਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਪੀੜ ਪੁੱਤਾਂ ਦੀ ਜਿਗਰੇ ਵਿੱਚ ਕੋਈ ਵਿਰਲਾ ਹੀ ਲੁਕੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ
ਹੋਰ ਕੋਈ ਟੂਰਨਾਮੈਂਟ ਨੂੰ ਮਿਸ ਕਰ ਰਿਹਾ ਹੈ। ਬਹੁਤ ਔਖੀਆਂ ਕਮਾਈਆਂ ਨੇ, ਜਦੋਂ ਸਨੋ ਪੈਂਦੀ ਆ ਨਾ ਤੇ ਫਿਰ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਜਾਨ ਮੁੱਠੀ ਦੇ ਵਿੱਚ ਆ ਜਾਂਦੀ ਹੈ। ਉਹਨਾਂ ਟਰੱਕਾਂ ਵਾਲੇ ਭਰਾਵਾਂ ਦੇ ਲਈ ਵੀ ਸਾਡੀਆਂ ਮੇਰੇ ਵੀਰੋ ਦੁਆਵਾਂ ਨੇ, ਸਾਡੀਆਂ ਅਰਦਾਸਾਂ ਨੇ, ਚਾਹੇ ਉਹ ਯੂਰਪ ਦੇ ਵਿੱਚ ਹੈ, ਚਾਹੇ ਅਰਬ ਕੰਟਰੀ 'ਚ ਹੈ, ਚਾਹੇ ਕੈਨੇਡਾ ਅਮਰੀਕਾ। ਭਾਜੀ ਇੱਕ ਵਾਰੀ ਫੇਰ ਰਸਤੇ 'ਚ ਆਇਓ ਪਲੀਜ਼, ਮੈਂ ਇੱਕ ਨਾਮ ਵਿਸਰ ਗਿਆ ਹੈ ਗੁਰਪ੍ਰਤਾਪ ਉਹਨਾਂ ਦਾ ਤੇ ਮੈਨੂੰ ਪਤਾ ਹੈ। ਆਹ ਤੀਜੀ ਰੇਡ 5000 ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਗੁਰਪ੍ਰਤਾਪ ਸਿੰਘ ਜੀ ਪੰਨੂ ਵੱਲੋਂ ਸੈਦੋ ਵਾਲੀਏ ਜੱਗੂ ਦੀ ਪੈ ਗਈ ਹੈ, ਜੱਫੀ ਚਾਰ ਨੇ। ਆਓ ਤੇ ਦਿਨੇਸ਼ ਕੰਗ ਵੱਲੋਂ ਮੇਰੇ ਵੀਰੋ ਇਹ ਮਾਨ ਸਨਮਾਨ ਬਖਸ਼ੇ ਜਾਣਗੇ। 2100 ਦੀ ਪਹਿਲੀ ਰੇਡ ਜਿਹੜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਜੱਗੀ ਪੰਨੂ ਤੇ ਦਿਨੇਸ਼ ਕੰਗ ਉਹਨਾਂ ਵੱਲੋਂ ਪੈ ਗਈ ਹੈ। ਇੱਕ ਪਾਸੇ ਅਜੇ ਹੈ, ਗਾਲਵਾ ਪਿੰਡ ਹੈ, ਆਹ ਦੂਜੇ ਪਾਸੇ ਕਹਿੰਦੇ ਏਕਮ ਹੈ। ਇਸ ਵੇਲੇ ਕਰਦਾ ਕੋਸ਼ਿਸ਼, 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 ਕੋਸ਼ਿਸ਼ ਤੇ ਨੰਬਰ ਵੱਡੇ ਭਾਜੀ ਕਰਕੇ ਆਏ ਆ ਔਰ ਉਹਨਾਂ ਦਾ ਸਤਿਕਾਰ ਅੱਜ ਆਪਾਂ ਸਾਰੇ ਕਰਾਂਗੇ। ਕਹਿੰਦੇ ਦੇਣ ਨਹੀਂ ਦੇ ਸਕਦੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਗੁਲਜ਼ਾਰੀ ਦੀ ਪਈ ਹੋਈ ਰੇਡ, ਇੱਕ ਪਾਸੇ ਅਜੇ ਦਾ ਸਾਥੀ ਰੰਗ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ।
ਕਿ ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। ਲਓ ਸਰਾਣੇ ਵਾਲੇ ਦੀ ਰੇਡ ਤੇ ਟੱਕਰ ਦੇਖਾਂਗੇ ਇੱਧਰ। ਇਹਦਾ ਦਿਆਲਪੁਰੇ ਦੇ ਇਲਾਕੇ ਦਾ, ਇਹ ਬਾਜੂ ਭਲਵਾਨ ਦੇ ਇਲਾਕੇ ਦਾ, ਇਹਦਾ ਬਲੇਰ ਪਿੰਡ ਹੈ, ਬੱਚੇ ਵਾਲਾ ਬਾਜੂ ਇਸ ਇਲਾਕੇ ਦਾ ਮਹਾਨ ਸਟਾਪਰ ਹੈ ਖੇਡ ਕਬੱਡੀ ਦਾ। ਸਾਹਮਣੇ ਦੇਖਾਂਗੇ ਇੱਧਰ ਲਵ ਦੀ ਰੇਡ ਤੇ ਪੁਆਇੰਟ ਜਿਹੜਾ
ਇਧਰੋਂ ਤਾਂ ਕਲੀਅਰ ਹੈ, ਪਰ ਥੋੜਾ ਥੋੜਾ ਆਪਾਂ ਕਲੀਅਰ ਕਰੀਏ, ਬੜੀ ਮਿਹਰਬਾਨੀ ਹੋਊਗੀ। ਬਹੁਤ ਵਧੀਆ ਮੈਚ ਚੱਲ ਰਿਹਾ ਹੈ, ਦੁਨੀਆ ਆਨੰਦ ਮਾਣਦੀ ਹੈ। ਅੱਜ ਮੋਟਰਸਾਈਕਲਾਂ ਦੇ ਫੈਸਲੇ ਬ੍ਰਹਮਪੁਰੇ ਦੀ ਧਰਤੀ ਮੇਰੇ ਮਿੱਤਰ। ਯਾਰ ਜਦੋਂ ਕੌਡੀ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਆ 5000 ਜਿੱਤ ਗਿਆ, ਆ 5000 ਜਿੱਤ ਗਿਆ ਮੇਰੇ ਮਿੱਤਰੋ। ਆਹ ਗੱਲ ਕਿਹੋ ਜਿਹੀ ਹੋਣੀ ਹੈ? ਗੱਲ ਸਮੇਂ ਦੀ ਹੋਣੀ ਹੈ। ਆ ਫੇਰ ਅੱਜ ਮੋਟਰਸਾਈਕਲ ਦੋਨਾਂ ਕਲਾਰ ਭੰਡਾਲ ਦੋਨਾਂ, ਇਹ ਬੜੇ ਪ੍ਰਸਿੱਧ ਨਗਰ ਨੇ, ਵੱਡੇ ਮੱਲਾਂ ਦੇ ਪਿੰਡ ਨੇ। ਆਓ ਸਾਹਮਣੇ ਬੁੱਗਾ ਘਰਿਆਲੇ ਵਾਲਾ।
ਬੈਲਜੀਅਮ ਦੀ ਟੀਮ ਦੇ ਲਈ ਆਹ ਨੌਜਵਾਨ ਕਹਿੰਦੇ ਇਸ ਸੀਜ਼ਨ ਯੂਰਪ ਦੇ ਮੈਦਾਨ ਦੇ ਵਿੱਚ ਖੇਡ ਕੇ ਆਇਆ। ਹੁਣ ਦੇਖਾਂਗੇ ਪੈਂਦੀ ਹੋਈ ਰੇਡ ਗੁਲਜ਼ਾਰੀ ਚੱਕ ਸਿਕੰਦਰ ਦਾ, ਇਹਦਾ ਮਲਕੀਤ ਸਿੰਘ ਨਾਮ ਹੈ, ਬਾਪੂ ਦਰਸ਼ਨ ਸਿੰਘ ਦਾ ਪੁੱਤਰ, ਪਰ ਮੁੰਡਾ ਆ ਛੋਟੇ ਗੁਰਦਿੱਤ ਨੇ ਕਮਾਲ ਕਰ ਦਿੱਤੀ ਹੈ। ਗੁਰਬਾਜ ਆ ਗਿਆ ਕਬੱਡੀ ਪਾਉਣ ਦੇ ਲਈ, ਰਾਜਾ ਹੋ ਤਗੜਾ, ਆਖ ਲਵਲੀ ਨੂੰ ਮੋੜ ਕੀ ਦੀ ਕੱਤੀ, ਪਰ ਫਤਾਹਪੁਰੀਆ ਇਹ ਵੀ ਕਬੱਡੀ ਦਾ ਚੜ੍ਹਦਾ ਸੂਰਜ ਹੈ, ਪਰ ਸਾਹਮਣੇ ਲੱਖਾ।
ਲਵ ਬਲੇਰ, ਬਲੇਰ ਮੇਰੇ ਵੀਰੋ ਪਿੰਡ ਹੈ, ਲਵ ਨਾਮ ਹੈ, ਯੂਰਪ ਤਕੜਾ ਖੇਡ ਆਇਆ ਹੈ। ਲਓ ਸੀਤਾ ਵੀ ਖੜਾ ਰਾਇਲ ਵਾਲਿਆਂ ਦਾ ਜਾਫੀ ਸਿਰੇ ਦਾ, ਪਰ ਆਹ ਨੌਜਵਾਨ ਮੇਰੇ ਮਿੱਤਰੋ ਇਸ ਵੇਲੇ ਕਰਦਾ ਕੋਸ਼ਿਸ਼ ਤੇ ਪੁਆਇੰਟ ਖੇਡ ਮੈਦਾਨ ਦੇ ਵਿੱਚ।
ਆ ਮੈਚ ਤੁਹਾਨੂੰ ਜੱਫ ਕਿਹਦੇ ਵਧੀਆ ਲੱਗੇ ਤੇ ਰੇਡਾਂ ਕਿਹਦੀਆਂ ਵਧੀਆ ਲੱਗੀਆਂ? ਪੂਰਾ ਜ਼ਬਰਦਸਤ ਮੈਚ ਚੱਲ ਰਿਹਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਪੋਰਟ ਕਰਿਓ। ਦੱਸਿਓ ਫਿਰ ਕਮੈਂਟਾਂ 'ਚ ਆ ਮੈਚ ਕਿਵੇਂ ਲੱਗਿਆ। ਆਜੋ ਚੱਲਦੇ ਹਾਂ ਅੱਗੇ ਵੱਲ ਮੈਚ ਦੇ।
Tarzan, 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 Tarzan. ਆ ਹੁਣ ਹੋਊ ਕੰਮ, ਹੁਣ ਆਊ ਸਵਾਦ, ਹੁਣ ਆਊ ਸਵਾਦ। ਓਏ ਆ ਕੀ ਕਰ ਗਿਆ ਓਏ?
ਓਏ ਰੱਖ, ਵਾਹ ਵੀ ਟਾਰਜ਼ਨ ਆ ਚੱਕ।
ਲੈ ਵੀ ਪ੍ਰਿੰਦਰਾ, ਟਾਰਜ਼ਨ ਨੂੰ 5000 ਰੁਪਇਆ ਗੁਰਪ੍ਰਤਾਪ ਸਿੰਘ ਜੀ ਪੰਨੂ ਕਹਿੰਦੇ ਵੀ ਦੇ ਦਿਓ, 5000 ਰੁਪਇਆ ਇਸ ਨੌਜਵਾਨ ਦੇ ਲਈ ਹੈ। ਰਾਜਾ, ਦੋ ਬਾਕੀ ਨੇ 5000 ਵਾਲੇ, ਭਰਾ 5-5000 ਦਾ ਮਾਣ ਕਰੀ ਜਾਂਦੇ ਮੇਰੇ ਮਿੱਤਰੋ। ਲਓ ਜੀ, ਰਾਜੇ ਦੇ ਵੀ ਦੋ ਹੋ ਗਏ ਐ। ਤਾਂ ਦੇ ਵਿੱਚ ਕਪੂਰਥਲੀਆ ਆ ਤੇ ਗਿਆ ਪ੍ਰੀਤਾ, ਲਾਈ ਮਾਰੀ ਟੋਹ ਨਾ ਕਬੱਡੀ ਤੇ ਕਪੂਰਥਲਾ, ਚੀਜ਼ਾਂ ਕੋਈ ਦੋ ਨਾ ਕਬੱਡੀ ਤੇ ਕਪੂਰਥਲਾ। ਏ ਬੱਲੇ ਬੱਲੇ ਬੱਲੇ, ਸੀਤਾ, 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 ਸੀਤਾ ਤੇ ਨੌਜਵਾਨ।
ਟੂਰਨਾਮੈਂਟ ਪ੍ਰਬੰਧਕੀ ਕਮੇਟੀ ਬਾਹਰ ਬੈਠ ਕੇ ਇਸ ਟੂਰਨਾਮੈਂਟ ਦਾ ਆਨੰਦ ਮਾਣ ਰਹੀ ਹੈ। ਬਹੁਤ ਬਹੁਤ ਸਤਿਕਾਰ ਕਰਦੇ ਆ ਪ੍ਰਬੰਧਕ ਜਨਾਂ ਦਾ। ਇਧਰਲੀ ਸਾਈਡ ਰੇਡ ਪਾਉਣ ਦੇ ਲਈ ਆਹ ਗੁਰਬਾਜ ਵਧਿਆ ਹੋਇਆ ਹੈ। ਧੰਨਵਾਦ। ਰੇਡ ਪਾਉਣ ਦੇ ਲਈ ਸੈਦੋ ਵਾਲੀਆ।
ਸੈਦੋ ਵਾਲੀਆ। ਕਬੱਡੀ, ਕਬੱਡੀ, ਕਬੱਡੀ। ਉਸ ਤੋਂ ਬਾਅਦ ਫਿਰ ਇਹਨੇ ਫੇਰ ਮਿਹਨਤ ਕੀਤੀ। ਅੱਜ ਇਹ ਨੌਜਵਾਨ ਪੂਰਾ ਫਿੱਟ ਹੈ। ਸੈਦੋ ਵਾਲੀਆ, ਤੇਰੀ ਆਹ ਪਰਫਾਰਮੈਂਸ ਚਾਹੀਦੀ ਹੈ ਨੌਜਵਾਨ ਹੈ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਗੁਰਬਾਜ ਸਲਾਣੇ ਵਾਲਾ ਨਹੀਂ ਹੱਥ ਆਉਂਦਾ। ਇਹ ਖਾਨੇ ਨੰਬਰ ਦਾ ਵਾਧਾ। ਲੈ ਵੀ ਬਾਬਾ, ਤੇਰੀਆਂ ਰੇਡਾਂ ਤੇ ਮਾਇਆ ਲੱਗੀ ਹੈ। ਜੇ ਬਾਬੇ ਦੇ ਨਹੀਂ ਪਾਉਣੀ ਤਾਂ ਭਾਜੀ ਰਮੇਸ਼ ਜੀ, ਆਪਾਂ ਦੂਸਰੇ ਪਾਸੇ ਕਰ ਦਈਏ, ਗੁਰਬਾਜ ਤੇ ਕਰ ਦਈਏ, ਤੁਸੀਂ ਦੱਸਿਓਗੇ। ਬਹੁਤ ਸਾਹਮਣੇ ਵੇਖਦਾ ਵੀ ਪਾਣੀ।
ਤਗੜਾ ਵੀ ਨੌਜਵਾਨ ਕਿ ਗੇਮ ਚੇਂਜਰ ਦਾ ਮਿੱਤਰੋ ਜਾਫੀ ਬੜਾ ਹੈ, ਡੇਂਜਰ ਜਾਫੀ। ਇਧਰਲੀ ਸਾਈਡ ਦੇਖਾਂਗੇ, ਪੈਂਦੀ ਹੋਈ ਰੇਡ ਬੁੱਗੇ ਘਰਿਆਲੇ ਵਾਲੇ ਨੇ। ਸਾਡੇ ਰਛਪਾਲ ਮਾਲੇ ਨੇ ਸਤਰਾਂ ਲਿਖੀਆਂ ਕਿ ਗੇਮ ਚੇਂਜਰ ਮਿੱਤਰੋ ਜਾਫੀ ਬੜਾ ਹੈ। ਸਿਰੇ ਦੀਆਂ ਸੈਦੋ ਵਾਲੀਆ ਪਾਈ ਜਾਂਦਾ ਹੈ, ਗੱਲ ਬਣਾਈ ਜਾਂਦਾ ਹੈ, ਸਿਰੇ ਸਿਰੇ ਦੀਆਂ ਪਾਈ ਜਾਂਦਾ ਹੈ। ਆਹ ਪੈਂਦੀ ਹੋਈ ਰੇਡ, ਕਾਕਾ ਦੀ ਖੇਡ ਸ਼ੁਰੂ ਹੋ ਚੁੱਕੀ ਹੈ। ਗੁਰਦਿੱਤ ਸਿੰਘ, ਉਹ ਤਗੜਾ ਵੀ ਨੌਜਵਾਨ ਹੈ, ਤੇਰੇ ਜੱਫੇ ਤੇ 1100 ਲੱਗਾ ਹੈ। ਜੋਬਨ ਤੇ ਰੰਧਾਵਾ ਸਾਹਿਬ ਜੀ ਵੱਲੋਂ ਦੇਖਾਂਗੇ। ਤੋਂ ਐਲਾਨ ਕਰਵਾਉਂਦਾ ਹੈ ਸਰਬਕੋਟੀਏ ਸੁੱਖੇ ਨੂੰ ਮੋਟਰਸਾਈਕਲ ਦੇ ਕੇ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ।
ਉਹ ਮੋਟਰਸਾਈਕਲ ਮੇਰੇ ਵੀਰੋ ਜ਼ਰੂਰੀ ਵੀ ਹੋ ਜਾਂਦਾ ਹੈ, ਮੈਂ ਸਮਝਦਾ ਹਾਂ, ਕਿਉਂਕਿ ਇਲਾਕੇ ਦਾ ਟੂਰਨਾਮੈਂਟ ਛੱਡ ਕੇ ਜਾਣਾ ਬਹੁਤ ਔਖਾ ਹੋ ਜਾਂਦਾ ਹੈ, ਪਰ ਕੋਈ ਗੱਲ ਨਹੀਂ, ਜੱਸੀ ਕਹਿੰਦਾ ਵੀ ਉਹ ਆਪਾਂ ਜਲਾਲ ਦੇ ਵਿੱਚ ਦੇਵਾਂਗੇ। ਬਹੁਤ ਮਿਹਰਬਾਨੀ ਹੈ, ਬਹੁਤ ਸਤਿਕਾਰ ਆ ਭਰਾ ਦਾ। ਲਓ ਗੁਲਿਆਰੀ ਦੀ ਰੇਡ, ਗੁਲਿਆਰੀ ਦੀ ਰੇਡ ਤੇ ਕਹਿੰਦੇ ਟਾਰਜਨ, ਟਾਰਜਨ ਇਸ ਵੇਲੇ ਕਰੂ ਕਮਾਲ ਮੇਰੇ ਮਿੱਤਰੋ, ਲਾਊ ਤਕੜਾ ਜੱਫਾ।
1100 ਦਾ ਜੱਫਾ ਹੈ ਜੋਬਨ ਦਾ ਕਰਦੇ ਉਮਰੀਆਣੇ ਦਾ ਬੂਟਾ, ਕੱਲਾ ਕੱਲਾ ਬੋਲ ਮਾਲਿਆ, ਦੇਵੇ ਸਵਰਗਾਂ ਦਾ ਝੂਟਾ, ਕੱਲਾ ਕੱਲਾ ਬੋਲ ਮਾਲਿਆ।
ਸਰਦਾਰ ਰਣਜੀਤ ਸਿੰਘ ਜੀ ਬ੍ਰਹਮਪੁਰਾ ਦੇ ਪਰਿਵਾਰ ਵੱਲੋਂ, ਪ੍ਰਭਜੋਤ ਤੇ ਹਰਦੀਪ ਹੋਣਾਂ ਵੱਲੋਂ, ਰਘਵੀਰ ਹੋਣਾਂ ਵੱਲੋਂ 1100, 1100। ਆ ਏਕਮ ਹੈ, ਆ ਫਰੰਦੀਪੁਰੀਏ ਦਾ ਸ਼ਾਗਿਰਦ ਹੈ, ਆ ਫਰੰਦੀਪੁਰੀਏ ਦਾ ਸ਼ਾਗਿਰਦ ਹੈ ਮੇਰੇ ਮਿੱਤਰੋ। ਇਹਦੀਆਂ ਲਗਾਈਆਂ, ਇਹਦੀਆਂ ਲਗਾਈਆਂ ਵੇਖਣ ਵਾਲੀਆਂ, ਤਾੜੀਆਂ ਮਾਰੇ।
ਆਹ ਮੇਲਾ ਗੂੰਜ ਉੱਠਿਆ।
ਸਾਰੇ ਨਗਰ ਨੂੰ, ਸਾਰੇ ਬ੍ਰਹਮਪੁਰੇ ਨੂੰ ਅੱਜ ਲੱਖ ਲੱਖ ਵਾਰ ਮੁਬਾਰਕਬਾਦ ਹੈ। ਸੈਦੋ ਵਾਲੀਏ ਜੱਗੂ ਦੀ ਰੇਡ ਗੁਰਪ੍ਰਤਾਪ ਸਿੰਘ ਵੱਲੋਂ ਮੇਰੇ ਮਿੱਤਰੋ, ਪੰਨੂ ਵੱਲੋਂ ਦੂਜੀ ਰੇਡ 5000 ਦੀ। ਇੱਕ ਪਾਸੇ ਕਹਿੰਦੇ ਹਰਪਾਲ ਕਾਲਮਾ ਵਾਲਾ ਔਰ ਦੂਜੇ ਪਾਸੇ ਐਨ ਸ਼ਾਬਾਸ਼ੀ ਦਿੱਤੀ ਹੈ ਵੱਖਰੀ ਜੀ। ਕਹਿੰਦਾ ਵੀ ਪੁੱਤਰਾ ਅੱਜ ਮਨ ਆਈਆਂ ਕਰ ਲੈ, ਅੱਜ ਪਾਰਾਂ ਜਿੰਨੀਆਂ ਪੈਂਦੀਆਂ ਨੇ, ਵੇਹਰੇ ਵਾਲਾ ਵੇਰੂ ਕੇ ਨਹੀਂ, ਗੱਲ ਸਮੇਂ ਦੀ ਹੋਣੀ ਹੈ, ਵੇਹਰੇ ਵਾਲਾ ਵੇਰੂ ਕੇ ਨਹੀਂ। ਪ੍ਰਤਾਪ ਪੰਨੂ ਵੱਲੋਂ।
ਗੁਰਪ੍ਰਤਾਪ ਪੰਨੂ ਪ੍ਰਭ ਆਸਟ੍ਰੇਲੀਆ, ਦਿਨੇਸ਼ ਕੰਗ ਜੀ, ਯਾਰਾਂ ਦੇ ਯਾਰ ਆਇਆ। ਆਹ ਸਾਹਮਣੇ ਦੇਖਾਂਗੇ 5000 ਦੀ ਰੇਡ, ਲੱਗ ਗਿਆ ਸ਼ੀਤਾ ਬਲੇਰ, ਲੱਗ ਗਿਆ ਸ਼ੀਤਾ ਬਲੇਰ। ਹੁਣ ਦੇਖਾਂਗੇ ਗੱਲ ਕੀ ਬਣਦੀ ਹੈ, ਗੱਲ ਕੀ ਬਣਦੀ ਹੈ। ਵਾਹ ਵੀ ਸੈਦੋ ਵਾਲੀਆ।
ਮੋਟਰਸਾਈਕਲ ਵੀ ਉਧਰ ਸੈਦੋ ਵਾਲੀ ਹੈ, ਇਧਰ ਗੁਰਬਾਜ ਹੈ। ਮੈਨੂੰ ਲੱਗਦਾ ਵੀ ਜੱਫਾ ਮੇਰੇ ਮਿੱਤਰੋ ਇਹਨਾਂ ਨੂੰ ਟਾਵਾਂ ਹੀ ਪਿਆ ਹੋਣਾ ਹੈ, ਪਰ ਗੱਲ ਸਮੇਂ ਦੀ। ਆਓ, ਆਓ ਸਾਹਮਣੇ ਏਕਮ, ਏਕਮ, ਏਕਮ ਦੇ ਮੂਡ 'ਚ ਹੀ ਨਹੀਂ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਗੁਲਜ਼ਾਰੀ ਚੱਕ ਸਿਕੰਦਰ ਪਿੰਡ ਹੈ। ਜੋ ਜੀਤਾ ਵਹੀ ਸਿਕੰਦਰ, ਜੋ ਜੀਤਾ ਵਹੀ ਸਿਕੰਦਰ, ਜੋ ਜੀਤਾ ਵਹੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ। ਏਕਮਾ ਸਰਦਾਰ ਰਣਜੀਤ ਸਿੰਘ ਜੀ ਪਰੰਪਰਾ ਦਾ ਪਰਿਵਾਰ ਕਹਿੰਦਾ ਵੀ 1100 ਦੇਵਾਂਗੇ। ਭੰਗਾਲੇ ਵਾਲਾ ਸੁੱਖ ਲਾਊ ਤਕੜਾ ਜੱਫਾ ਆ ਹੋ ਗਿਆ ਮੂਹਰੇ, ਪਰ ਦੂਜੇ ਪਾਸੇ ਉਖੜੇ ਪੈਰ ਘਰਿਆਲੇ ਦੀ ਧਰਤੀ ਮਹਾਂਪੁਰਸ਼ ਬਾਬਾ ਅਵਤਾਰ।
ਦੇਖਾਂਗੇ ਪੈਂਦੀ ਹੋਈ ਰੇਡ ਖੇਡ ਦੇ ਮੈਦਾਨ ਦੇ ਵਿੱਚ ਸੈਦੋ ਵਾਲਿਆ ਜੱਗੂ, ਜਿਹੜੇ ਕਪੂਰਥਲੇ ਦਾ ਮਾਣ, ਆਹ ਦੁਆਬੇ ਵਾਲਾ ਰੇਡ। ਬੱਲੇ ਬਈ ਰਤਨਗੜ੍ਹੀ ਸੋਢੀ ਦੇ ਇੱਕੋ ਜੱਫਾ।
ਵਸਦੀ ਰਹੇ ਕਬੱਡੀ ਵੀ ਮਿਲਿਆ। ਆਹ ਟੀਮੇ ਵਾਲੀਆ ਜਿਉਂਦਾ ਵਸਦਾ ਰਹਿ, ਤੇਰੀ ਵੀ ਦੇਣ ਵੱਡੀ ਆ ਸੋਹਣਿਆ। ਬਾਬਾ ਨਾਨਕ ਤੈਨੂੰ ਹੋਰ ਤਰੱਕੀਆਂ ਬਖਸ਼ੇ, ਇੰਨਾ ਹੀ ਨੌਜਵਾਨ ਹੈ, ਤੂੰ ਸੇਵਾ ਕਰਦਾ ਰਹਿ। ਆਓ ਸਾਹਮਣੇ ਇੱਕ ਪਾਸੇ ਵੇਖਦਾ ਵੀ ਲੱਗਿਆ ਜੋ 1100 ਦਾ ਹੋਣਾ ਹੈ, 1100 ਦਾ। ਥੋੜਾ ਜਿਹਾ ਗਰਾਊਂਡ ਕਲੀਅਰ ਕਰੀਏ। ਗੁਰਬਾਜ ਅੱਜ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਹੈ, ਗੱਲ ਵੱਖਰੀ ਕਰਨ ਨੂੰ ਫਿਰਦਾ ਹੈ। ਆਓ ਸਾਹਮਣੇ ਡਬਲ ਟੱਚ, ਰਾਜਾ ਆਪ ਚਲਾ ਕੇ ਲੈ ਕੇ ਜਾਣਾ ਹੈ, ਜੇ ਜਿੱਤ ਗਿਆ ਤਾਂ ਬਾਬਾ ਮਿਹਰ ਕਰੇ। ਆਓ ਸਾਹਮਣੇ ਵਰਿੰਦਰ ਆਵੇ।
ਬਾਪੂ ਦਰਸ਼ਨ ਸਿੰਘ ਦਾ ਪੁੱਤਰ ਕਬੱਡੀ ਪਾ ਰਿਹਾ, ਮਾਤਾ ਕਵਲਜੀਤ ਕੌਰ ਦੀ ਅੱਖੀਆਂ ਦਾ ਤਾਰਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਪਹਿਲਾ ਮੱਥਾ ਚੁੰਮਣ ਵਾਲੀ ਪਹਿਲੀ ਜੀਤ ਕੌਰ ਦਾ ਪੁੱਤਰ ਨੰਬਰ ਜੋੜ ਚੁੱਕਿਆ ਹੈ। ਮਾਤਾ ਜੋਗਿੰਦਰ ਕੌਰ ਦਾ ਪੁੱਤਰਾ ਰੇਡ ਪਾਉਣ ਨੂੰ ਵਧ ਗਿਆ ਹੈ। ਤੇ ਸਾਹਮਣੇ ਵੇਖਾਂਗੇ ਰਾਜਾ ਪੱਧਰੀ ਦਾ ਥਾਣੇਦਾਰ ਦਾ ਪੁੱਤਰ ਹੈ ਫਤਾਹਪੁਰੀ ਇੱਕ ਬੰਨੇ। ਮਾਝੇ ਦੇ ਵੱਡੇ ਟੂਰਨਾਮੈਂਟ ਦੀਆਂ ਤਰੀਕਾਂ ਨੇ ਘਰਿਆਲੇ ਦੇ ਵਿੱਚ। ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਰੱਬ ਰੂਪੀ ਦਰਸ਼ਕ ਵੀਰਾਂ ਨੂੰ ਖੁੱਲੇ ਸੱਦੇ ਪੱਤਰ ਲਾ ਰਹੇ ਨੇ। 10 ਤੇ 11 ਮਾਰਚ ਘਰਿਆਲੇ ਦੇ ਵੱਡੇ ਟੂਰਨਾਮੈਂਟ ਦੀ ਹੈ। ਇਧਰ ਕਾਹਲੋਂ ਦੇ ਹਰਪਾਲ ਦੀ ਰੇਡ, ਆਓ ਸਾਹਮਣੇ ਸੈਦੋ ਵਾਲੀਆ ਜੱਗੂ।
ਸੈਦੋ ਵਾਲੀ 5000 ਦੀ ਪੁੱਜ ਗਈ ਪਹਿਲਾਂ ਹੀ। ਲਓ ਸਾਹਮਣੇ ਗੁਰਬਾਜ, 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 ਏਕਮ ਤੇ ਗੁਰਬਾਜ। ਆ ਅੱਜ ਏਕਮ ਜਿੱਤੀ ਐਨ, ਇਹਦਾ ਲੈਵਲ ਅੱਜ ਅੱਪ ਹੋ ਜਾਣਾ ਜੇ ਜਿੱਤ ਗਿਆ। ਗੁਰੂ ਮਹਾਰਾਜ ਮਿਹਰ ਕਰੇ। ਲਓ ਗੁਲਜ਼ਾਰੀ ਆ ਗੁਰਦਾਸ ਦਾ, ਆ ਤੇਜੇ ਵਾਲੀ ਗੋਪੀ ਦਾ ਯਾਰ ਆ ਪੱਕਾ, ਪਰ ਦੂਜੇ ਪਾਸੇ ਮੁੰਡਾ ਅੱਜ ਸੌਰੀ ਕੌਡੀ ਖੇਡਣ ਆਇਆ ਹੋਇਆ ਮੇਰੇ ਮਿੱਤਰੋ। ਆਹ ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ। ਮੇਲਾ ਸਿਰੇ ਦਾ ਹੋ ਗਿਆ, ਗੁਰਬਾਜ ਫੇਰ ਆ ਗਿਆ।
ਇਧਰ ਜੋਬਨ ਸਰਪੰਚ, ਰਾਜਾ ਧੁੰਦਾ ਰੰਧਾਵਾ ਟਰਾਂਸਪੋਰਟ ਵਾਲੇ ਤੇ ਬੱਬਾ ਗੋਇੰਦਵਾਲ, ਇਹਨਾਂ ਵੀਰਾਂ ਦਾ ਬਹੁਤ ਵੱਡਾ ਸਤਿਕਾਰ। ਕਿਆ ਬਾਤ ਹੈ।
ਇਹ ਵੱਡੀ ਗੱਲ ਹੋ ਗਈ ਇਸ ਨੌਜਵਾਨ ਦੇ ਲਈ। ਮੈਂ ਦੱਸਿਆ ਹੈ ਦਿਲਬਾਗ ਸਿੰਘ ਜੀ ਨੂੰ ਵੀ ਅੱਜ ਇਹਦਾ ਲੈਵਲ ਅੱਪ ਹੋ ਜਾਣਾ ਹੈ। ਵੱਡੇ ਵੱਡੇ ਪ੍ਰਮੋਟਰਾਂ ਨੇ ਗੱਲਾਂ ਕਰਨ ਲੱਗ ਜਾਣੀਆਂ ਵੀ ਮੁੰਡਾ ਗੁਰਬਾਜ ਕਬੱਡੀਆਂ ਬਹੁਤ ਪਾ ਜਾਂਦਾ ਹੈ। ਪਰ Tarzan, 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 Tarzan.
ਇਹ ਵੱਡੇ
ਵੀਡੀਓ ਪ੍ਰਦਰਸ਼ਨ ਵੱਡਾ ਹੋਣਾ ਹੈ ਇਸ ਨੌਜਵਾਨ ਦਾ ਯੂਨਾਈਟਿਡ ਕਬੱਡੀ ਫੈਡਰੇਸ਼ਨ।
ਰਾਜ ਸੰਧੂ ਹੋਣਾਂ ਵੱਲੋਂ, ਮਣੀ ਸੰਧੂ ਹੋਣਾਂ ਵੱਲੋਂ ਇਹ ਵੱਡੀ ਗੱਲ ਕਰੇਗਾ ਨੌਜਵਾਨ।
ਮੰਗੇ ਅਟਵਾਲ ਹੋਣਾਂ ਦਾ ਵੱਡਾ ਰੋਲ ਹੁੰਦਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ।
ਗੇਮ ਚੇਂਜਰ ਖਵਾਉਂਦਾ ਹੈ, ਆਹ ਗੇਮ ਚੇਂਜਰ ਖਵਾਉਂਦਾ ਹੈ। ਇਹ ਨੌਜਵਾਨ ਕਹਿੰਦੇ ਹਾਰੇ ਹੋਏ ਮੈਚ ਆ ਗਿਆ ਚੱਕ ਸਿਕੰਦਰ ਦਾ ਗੁਲਜ਼ਾਰੀ।
ਗੁਲਜ਼ਾਰੀ ਜਗਰਾਜ ਸਿੰਘ ਜੀ ਖੱਬੇ ਡੋਗਰਾ ਸਾਡੇ ਵੀਰ ਨੇ, ਬਹੁਤ ਬਹੁਤ ਧੰਨਵਾਦ ਹੈ। ਲਓ ਸਿਕੰਦਰ, ਜੋ ਜੀਤਾ ਵਹੀ ਸਿਕੰਦਰ। ਜੈਕਾਰਾ ਲਾਵਾਂਗੇ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ।
ਦੁਨੀਆ ਦੇ ਵਿੱਚ ਗੱਲਾਂ ਚੱਲਦੀਆਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਲਵ ਬਲੇਰ, ਲਵ ਬਲੇਰ।
ਕਬੱਡੀ ਪਾ ਰਿਹਾ ਹੈ। ਇਹ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ ਕਿ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਗੂੰਜਦੇ ਜੈਕਾਰੇ ਤੇਰੇ ਬਾਜਾਂ ਵਾਲੇ ਐ। ਆਹ ਬਹਿਰੇ ਵਾਲੇ ਲਵਲੀ ਨੇ ਗੁਰਬਾਜ ਢਾਹ ਲਿਆ।
ਗੁਰਲਾਲ ਕਾਹਲ ਵਾਲੇ ਨੂੰ ਆਖਿਆ ਵੀ ਬਾਈ ਇੱਕ ਪਾ ਦਿਓ, ਸਵਾਦ ਆ ਜਾਊਗਾ। ਸੈਦੋਵਾਲੀਆ ਜੱਗੂ, ਆਹ ਦੂਜੇ ਪਾਸੇ ਕਹਿੰਦੇ ਹਰਪਾਲ ਤੇ ਜੱਗੂ, ਹਰਪਾਲ ਤੇ ਜੱਗੂ, ਹਰਪਾਲ ਤੇ ਜੱਗੂ, ਧਰਿਆ ਧੌਣ ਤੇ ਹੱਥ ਪਰ ਨਹੀਂ।
ਪੂਰੇ ਵਰਲਡ ਲੈਵਲ ਤੇ ਹੁੰਦੀ ਹੈ। ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਨੇ ਉਸ ਮਿੱਟੀ ਦੇ ਵਿੱਚੋਂ ਹੀਰੇ ਪੈਦਾ ਕੀਤੇ ਹੈ। ਦੁਨੀਆ ਦੇ ਨਾਮਵਰ ਖਿਡਾਰੀ ਉਸ ਘਰਿਆਲੀ ਦੀ ਮਿੱਟੀ ਦੇ ਵਿੱਚੋਂ ਪੈਦਾ ਹੋਏ।
ਕਰਕੇ ਸਹਿਯੋਗ ਦਿੰਦਾ ਹੈ। ਅਸੀਂ ਸਦਾ ਰਿਣੀ ਰਹਾਂਗੇ। ਆਉਣ ਵਾਲੇ ਟੂਰਨਾਮੈਂਟ ਦੇ ਲਈ ਫੇਰ ਮਿਹਰ ਕਰਾਂਗੇ। ਆਓ ਮੇਰੇ ਮਿੱਤਰੋ, ਬ੍ਰਹਮਪੁਰੇ ਦੀ ਧਰਤੀ ਹੈ, ਵੱਡਾ ਨਾਮ ਹੈ। ਆਓ ਸਾਹਮਣੇ ਜੱਗੂ ਹੈ, ਦੂਜੇ ਪਾਸੇ ਹਰਪਾਲ ਹੈ। ਉੱਡੀ ਹਲਕੀ ਮਾਂ ਮਿੱਟੀ ਦੀ ਧੂੜ ਤੇ ਪੁਆਇੰਟ।
ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਆਪਾਂ ਮਹਾਰਾਜ ਜੀ ਦੀ ਕਿਰਪਾ ਸਦਕਾ ਬਿਨ ਵਿਘਨ ਸੰਪੂਰਨ ਹੋ ਗਿਆ। ਟੂਰਨਾਮੈਂਟ ਸਮਾਪਤੀ ਵੱਲ ਨੂੰ ਵੱਧ ਚੁੱਕਿਆ ਹੈ। ਦਵਿੰਦਰ ਸੰਧੂ ਦਾ ਧੰਨਵਾਦ। ਆਓ ਗੁਰਦਿੱਤ, ਗੁਰਦਿੱਤ, ਗੁਰਦਿੱਤ ਤੇ ਗੁਲਜ਼ਾਰੀ, ਗੁਰਦਿੱਤ ਤੇ ਗੁਲਜ਼ਾਰੀ। ਆਹ ਲੱਗਦਾ ਹੋਇਆ ਜ਼ੋਰ ਟੀ ਦੇ ਦਰਮਿਆਨ ਬੱਲੇ ਬੱਲੇ ਹੁੰਦੀ ਹੈ। ਇੱਥੇ ਰੱਖ ਓਏ ਮਾਝੇ।
ਅਗਲੇ ਸਾਲ ਪਹਿਲਾ ਪ੍ਰਾਈਜ਼ 1.5 ਲੱਖ ਤੇ ਦੂਜਾ ਲੱਖ, 1,21,000 ਬੈਸਟ ਰੇਡਰ ਤੇ ਜਾਫੀ ਨੂੰ। ਜੇ ਮੋਟਰਸਾਈਕਲ ਤੇ ਹੈਗੇ ਹੀ ਹੈਗੇ ਆ, ਪਰ ਬਾਈ ਕਹਿੰਦੇ ਵੀ ਜੇ 350 ਬੁਲਟ ਕਰਤੇ ਨਾ ਸਾਡੇ ਪ੍ਰਮੋਟਰਾਂ ਨੇ, ਤੇ ਅਸੀਂ ਬੁਲਟ ਰੱਖਾਂਗੇ ਅਗਲੇ ਸਾਲ। ਬਾਬਾ ਮਿਹਰ ਕਰੇ। ਆਓ ਗੁਰਬਾਜ, ਓ ਬਾਹੋ ਜਿਉਂਦਾ ਰਹਿ। ਆ ਖੁਸ਼ੀ, ਆ ਪਲ, ਆ ਦਿਖਾ ਦੇ ਦੁਨੀਆ ਨੂੰ। ਗੁਰਬਾਜ ਸਿਆਂ, ਆ ਇਹਦਾ ਉਸਤਾਦ ਆ। ਕੀ ਨਾਮ ਬਾਈ ਤੇਰਾ? ਮੁਹੰਮਦ। ਕਿਆ ਬਾਤ ਹੈ। ਮੁਹੰਮਦ ਸਲਾਣਾ, ਮੁਹੰਮਦ ਸਲਾਣਾ। ਅੱਜ ਪਹਿਲਾ ਮੋਟਰਸਾਈਕਲ, ਚੌਥਾ, ਜਿਉਂਦਾ ਵਸਦਾ ਰਹਿ ਸੱਚੇ ਪਾਤਸ਼ਾਹ। ਆਦਰ।
ਹਾਂਜੀ, ਤੁਹਾਨੂੰ ਇਹ ਮੈਚ ਕਿਵੇਂ ਲੱਗਿਆ ਆਪਣਾ, ਦੱਸਿਓ ਕਮੈਂਟਾਂ 'ਚ ਜ਼ਰੂਰ। ਆਪਣੇ ਭਰਾ ਨੂੰ ਸਪੋਰਟ ਕਰੋ, Ram+SekhonBachhoana ਚੈਨਲ ਆਪਣਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀਡੀਓ ਕਮੈਂਟ ਕਰਿਆ ਕਰੋ, ਤੇ ਕਿ ਆਪਾਂ ਤੁਹਾਡੇ ਵਾਸਤੇ ਨਵੇਂ ਤੋਂ ਨਵੇਂ ਕਬੱਡੀ ਦੇ ਬਲੌਗ ਹੋਰ ਲੈ ਕੇ ਆ ਸਕੀਏ। ਤੁਹਾਨੂੰ ਇਹ ਮੈਚ ਕਿਵੇਂ ਲੱਗਿਆ? ਪੂਰਾ ਜ਼ੋਰ ਲੱਗਿਆ, ਮੋਟਰਸਾਈਕਲਾਂ ਦੀ ਜਿੱਤ ਹਾਰ ਸੀ। ਮੁੰਡਾ ਚੌਥਾ ਮੋਟਰਸਾਈਕਲ ਜਿੱਤ ਗਿਆ। ਲੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਪੋਰਟ ਕਰੋ ਤੁਹਾਡੇ ਭਰਾ ਨੂੰ। ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ।